Lawrence Bishnoi interview ਵਾਲੇ ਮਾਮਲੇ 'ਚ ਬੜਾ ਖਿੱਚੋਤਾਣ ਹੋਇਆ। ਪਿਛਲੇ ਦਿਨ ਵੀ ਆਪਣੀ ਗੱਲ ਹੋਈ ਸੀ ਕਿ ਉਧਰੋਂ ਹਾਈ ਕੋਰਟ ਕੁਛ ਨਾ ਕੁਛ ਇਹਨਾਂ ਨੂੰ ਕਹਿ ਦਿੰਦਾ, ਫਿਰ ਇਹ ਕੋਈ ਨਾ ਕੋਈ ਜਵਾਬ ਦੇ ਦਿੰਦੇ ਆ, ਫਿਰ ਕਿਤੋਂ ਨਿਕਲ ਜਾਂਦੇ ਆ। DSP Gursher ਨੂੰ ਡਿਸਮਿਸ ਕੀਤਾ ਕਹਿੰਦੇ।
ਨਹੀਂ, ਸਿਫਾਰਿਸ਼ ਹੋਈ ਹੈ, ਹਾਲੇ ਕਰਨਾ ਬਾਕੀ ਹੈ।
ਜੀ। ਇਹ ਕਮੈਂਟ ਆਇਆ ਸੀ ਵਿੱਚ ਸ਼ਾਇਦ ਕੋਈ ਇੱਦਾਂ ਦੀ ਕਾਰਵਾਈ ਹੋਈ ਹੋਵੇ।
ਨਹੀਂ, ਹੋਮ ਮਿਨਿਸਟਰੀ ਨੂੰ ਮਤਲਬ ਕਿ ਸਿਫਾਰਿਸ਼ ਕਰ ਦਿੱਤੀ ਜਾਂਦੀ ਹੈ ਤੇ ਜਿਹੜੀ ਆਪਣੀ ਹੋਮ ਮਿਨਿਸਟਰੀ ਹੁੰਦੀ ਹੈ ਤਾਂ ਉਹ ਕਰ ਦੇਣਗੇ, ਕਰਨਾ ਹੀ ਪੈਣਾ ਨਾ, ਕਿਉਂਕਿ ਫਸ ਗਿਆ ਇਹ, ਹਾਈ ਕੋਰਟ ਦੇ ਵਿੱਚ ਫਸ ਗਿਆ ਜਾ ਕੇ।
ਜੀ। ਜੀ, ਕਰਨਾ ਪੈਣਾ ਬਿਲਕੁਲ। ਜੀ।
ਜੇ ਤਾਂ ਹਾਈ ਕੋਰਟ ਦੀ ਨਜ਼ਰ ਚੋਂ ਇਹ ਮਾਮਲਾ ਨਿਕਲ ਜਾਂਦਾ ਤੇ ਇਹਨਾਂ ਬੰਦਿਆਂ ਦਾ ਵਾਲ ਵਿੰਗਾ ਨਹੀਂ ਸੀ ਹੋਣਾ।
ਬਿਲਕੁਲ।
ਗੁਰਸ਼ੇਰ ਵਰਗਿਆਂ ਨੇ ਚੰਮਦੀਆਂ ਚਲਾਈਆਂ ਨੇ ਹੁਣ ਤੱਕ, ਜਿਉਂ ਭਰਤੀ ਹੋਏ ਆ।
ਹੂੰ।
ਵਧੀਆ ਏਰੀਆ ਮਿਲਿਆ ਹੋਇਆ ਸੀਗਾ, ਨਜ਼ਾਰੇ ਲੈਂਦੇ ਸੀ, ਮਜ਼ੇ 'ਚ ਕੱਟ ਰਹੀ ਸੀ, ਜਿਵੇਂ ਨਾ ਮਜ਼ੇ ਮੇ ਕੱਟ ਰਹੀ ਹੈ ਬਾਈ, ਇਹਨਾਂ ਦੀ ਮਜ਼ੇ 'ਚ ਕੱਟ ਰਹੀ ਸੀਗੀ।
ਜੀ। ਹੂੰ ਹੂੰ। ਜੀ।
ਪਰ ਉਹ ਫਿਰ ਮਜ਼ੇ ਲੈਣ ਵਾਲਿਆਂ ਨੂੰ ਨਾ ਚੱਸ ਵੱਧਦੀ ਜਾਂਦੀ ਆ, ਵੱਧਦੀ ਜਾਂਦੀ ਆ।
ਬਿਲਕੁਲ।
ਇੱਕ ਪਾਵਰ ਦਾ ਨਸ਼ਾ, ਵਰਦੀ ਦਾ ਨਸ਼ਾ, ਸਾਰਾ ਕੁਝ।
ਹੂੰ।
ਤਾਂ ਐਤਕੀ ਜੋ ਇਹਨਾਂ ਨੇ ਕੀਤਾ ਸੀਗਾ ਉਹ ਕਹਿ ਲਓ ਕਿ ਐਡਾ ਵੱਡਾ ਕੰਮ ਬਣ ਗਿਆ, ਛੋਟਾ ਹੈ ਹੀ ਨਹੀਂ ਆ ਉਹ, ਐਡਾ ਵੱਡਾ ਕੰਮ ਬਣ ਗਿਆ ਕਿ ਉਹਦੇ ਚੋਂ ਨਿਕਲਣਾ ਸੌਖਾ ਹੀ ਨਹੀਂ ਸੀ, ਲਗਭਗ ਕਹਿ ਲਓ ਅਸੰਭਵ ਸੀ।
ਬਿਲਕੁਲ। ਉਹ ਹਾਈ ਕੋਰਟ ਦੀ ਇਨਵੋਲਵਮੈਂਟ ਕਰਕੇ ਹੋਰ ਜ਼ਿਆਦਾ। ਜੀ ਜੀ।
ਇੱਕ ਤਾਂ ਆਪਾਂ ਕਹਿੰਦੇ ਯਾਰ ਸੌਖਾ ਨਹੀਂ ਵੀ ਔਖੇ ਸੌਖੇ ਲੰਘ ਜਾਂਗੇ, ਇੱਕ ਅਸੰਭਵ ਹੁੰਦਾ ਹੈ।
ਹੂੰ। ਜੀ।
ਹੁਣ ਜੇ ਕੋਈ ਮੈਨੂੰ ਕਹੇ ਕਿ ਐਡੇ ਕੁ ਮੰਗੋਰੇ ਥਾਣੀ ਲੰਘ ਜਾਏਗਾ ਤਾਂ ਅਸੰਭਵ ਹੈ, ਠੀਕ ਹੈ ਨਾ ਜੀ।
ਅਸੰਭਵ ਹੈ ਬਿਲਕੁਲ।
ਸੋ ਕੁਝ ਚੀਜ਼ਾਂ ਅਸੰਭਵ ਹੁੰਦੀਆਂ ਨੇ, ਇਹ ਬਚ ਪਾਉਣਗੇ ਐਸਾ ਅਸੰਭਵ ਸੀ, ਕਿਉਂਕਿ ਇਹਨਾਂ ਨੇ ਯਤਨ ਕੀਤੇ ਸ਼ੁਰੂਆਤ ਦੇ ਵਿੱਚ ਬਈ ਪਹਿਲਾਂ ਤੇ ਕਾਰਵਾਈ ਨਹੀਂ ਕੀਤੀ, ਫਿਰ FIR ਕਰਨੀ ਪਈ, FIR ਕਰਕੇ ਮੁੜ ਕੇ ਕੈਂਸਲੇਸ਼ਨ ਭਰ ਦਿੱਤੀ, ਫਿਰ ਹਾਈ ਕੋਰਟ ਨੇ ਇਹਨਾਂ ਨੂੰ ਭੱਜਣ ਹੀ ਨਹੀਂ ਦਿੱਤਾ ਕਿਸੇ ਪਾਸੇ।
ਜੀ ਜੀ। ਜੀ ਜੀ। ਹੂੰ। ਜੀ।
ਸਰ ਹਾਈ ਕੋਰਟ ਤੇ ਇਦਾਂ ਖਲੋ ਗਈ ਜਿਵੇਂ,
ਬਿਲਕੁਲ ਬਿਲਕੁਲ ਬਿਲਕੁਲ। ਛੋਟੇ ਅਧਿਕਾਰੀਆਂ ਤੇ ਵੀ ਇਹਨਾਂ ਨੇ ਜ਼ੋਰ ਅਜ਼ਮਾਇਸ਼ ਕੀਤੀ ਵੀ ਵੱਡੇ ਬਚ ਜਾਣ ਨਾ।
ਹਾਂਜੀ, ਹਾਈ ਕੋਰਟ ਤੇ ਇਦਾਂ ਖਲੋ ਗਿਆ ਕਿ ਜਿਵੇਂ ਕੋਈ ਤਕੜਾ ਜਾਫੀ ਆ ਕੇ ਡੀ ਤੇ ਸਿੱਧਾ ਖਲੋ ਜਾਂਦਾ ਕਿ ਆ ਜਾ ਤੈਨੂੰ ਉੱਥੇ ਹੀ ਲੈ ਕੇ ਜਾਣਾ ਜਿੱਥੋਂ ਹੱਥ ਲਾ ਕੇ ਭੱਜਿਆ ਸੈਂ।
ਜੀ ਜੀ, ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਇਹਨਾਂ ਨੂੰ ਭੁਆ ਭੁਆ ਕੇ ਉਹਨਾਂ ਨੇ ਉੱਥੇ ਲਿਆਂਦਾ।
ਜੀ ਜੀ।
ਹੁਣ ਇਹਨਾਂ ਦੇ ਕੋਲ ਉਹਨਾਂ ਨੇ ਕਿਹਾ ਸੀਗਾ ਕਿ ਦੇਖੋ ਆਖਰੀ ਵਾਰ ਤੇ ਜਦੋਂ ਇਹਨਾਂ ਨੇ ਜਾ ਕੇ ਐਫੀਡੇਵਿਟ ਫਾਈਲ ਕੀਤਾ, ਉਹਨਾਂ ਨੇ ਆਖਿਆ ਸੀਗਾ ਕਿ ਭਾਈ ਤੁਹਾਡੇ ਹੋਮ ਸੈਕਟਰੀ ਤੋਂ ਥੱਲੇ ਅਸੀਂ ਐਫੀਡੇਵਿਟ ਹੀ ਨਹੀਂ ਲੈਣਾ ਕਿਸੇ ਦਾ।
ਜੀ। ਜੀ।
ਇੱਥੋਂ ਤੱਕ ਹਾਈ ਕੋਰਟ ਸਖਤ ਹੋਇਆ, ਉਹਨਾਂ ਨੇ ਆਖਿਆ ਕਿ ਅਸੀਂ ਐਫੀਡੇਵਿਟ ਹੀ ਹੋਮ ਸੈਕਟਰੀ ਦਾ ਲੈਣਾ, ਉਹ ਤੋਂ ਥੱਲੇ ਕਿਸੇ ਅਧਿਕਾਰੀ ਦਾ ਐਫੀਡੇਵਿਟ ਹੀ ਨਹੀਂ ਮੰਨਾਂਗੇ, ਹਲਫਨਾਮਾ ਹੀ ਨਹੀਂ ਮੰਨਾਂਗੇ।
ਹੂੰ। ਜੀ।
ਤਾਂ ਹੁਣ ਹਾਈ ਕੋਰਟ ਤੇ ਇਹ ਗੱਲ ਕਹਿੰਦਾ ਹੈ ਕਿ ਜਦੋਂ ਜੇਲ੍ਹ ਦੇ ਵਿੱਚ ਕੁਝ ਐਸਾ ਵੈਸਾ ਵਾਪਰਦਾ ਹੈ ਤਾਂ ਉਦੋਂ ਤਾਂ ਗਾਜ਼ ਤੁਸੀਂ ਜੇਲ੍ਹ ਦਾ ਜਿਹੜਾ ਮੁੱਖ ਅਫਸਰ ਹੁੰਦਾ ਉਹਦੇ ਤੇ ਡੇਗ ਦਿੰਦੇ ਹੋ।
ਹੂੰ। ਹੂੰ। ਜੀ।
ਜਦ ਅੱਜ ਤੁਸੀਂ ਇੱਥੇ ਫਸ ਗਏ ਤਾਂ ਹੁਣ ਤੁਸੀਂ SSP ਤੋਂ ਕੰਮ ਸ਼ੁਰੂ ਕਿਉਂ ਨਹੀਂ ਕਰਦੇ?
ਹੂੰ। ਜੀ ਬਿਲਕੁਲ।
ਇਸ ਮਾਮਲੇ 'ਚ ਜਿਹੜਾ ਇਸ ਸਰਕਾਰ ਦਾ ਚਹੇਤਾ ਹੈ SSP Soni, ਉਹ ਵੀ ਫਸੇਗਾ ਅੱਗੇ ਜਾ ਕੇ।
ਹੂੰ। ਜੀ। ਬਿਲਕੁਲ ਬਿਲਕੁਲ।
ਇਹ ਗੱਲ ਆਪਾਂ ਬਹੁਤ ਦੇਰ ਤੋਂ ਕਹਿ ਰਹੇ ਸੀਗੇ ਕਿ ਇਹ ਜਿਹੜਾ ਐਤਕੀ ਮਾਮਲਾ ਹੈ ਨਾ, ਉਹ ਪੰਜਾਬ ਪੁਲਿਸ ਵਾਸਤੇ ਬਦਨਾਮੀ ਵਾਲਾ ਹੀ ਨਹੀਂ,
ਹੂੰ। ਹੂੰ।
ਇਹਨਾਂ ਕਈ ਬੰਦਿਆਂ ਦੀ ਸੀਪ ਲੱਗ ਜਾਣੀ ਆ, ਕਿਉਂਕਿ ਦੇਖੋ ਉਹਦੇ 'ਚ ਕੀ ਸੀਗਾ ਕਿ ਜਿਹੜਾ ਇੰਸਪੈਕਟਰ ਸੀਗਾ, ਇੰਸਪੈਕਟਰ ਇਸ ਮਾਮਲੇ 'ਚ ਫਸਿਆ ਹੋਇਆ, ਉਹ ਰਿਟਾਇਰ ਵੀ ਹੋ ਗਿਆ ਤੇ ਉਹਨੂੰ ਐਕਸਟੈਂਸ਼ਨ ਦੇਈ ਬੈਠੇ ਸੀ, ਉੱਥੇ ਵੀ ਫਸ ਗਿਆ।
ਸੀਪ ਲੱਗ ਬਿਲਕੁਲ। ਹੂੰ। ਜੀ, ਉੱਥੇ ਵੀ ਫਸ ਗਏ, ਬਿਲਕੁਲ।
ਉਧਰੋਂ ਮਤਲਬ ਕਿ ਕਾਰਵਾਈ ਦੇ ਨਾਮ ਤੇ ਇਹਨਾਂ ਨੇ ਸ਼ੁਰੂ ਕਰਤਾ, ਐਸਪੀ ਹੈ ਜੀ, DSP ਹੈ ਜੀ, ਇੰਸਪੈਕਟਰ, ਇੱਕ ਸਿਪਾਹੀ ਕੇ ਹਵਾਲਦਾਰ, ਹਾਈ ਕੋਰਟ ਪੈ ਗਿਆ ਕਿ ਇਹਨਾਂ ਦਾ ਕੀ ਕਸੂਰ ਹੈ ਯਾਰ, ਦੱਸੋ ਛੋਟੇ ਮੁਲਾਜ਼ਮ ਦਾ ਕੀ ਕਸੂਰ ਆ?
ਜੀ ਜੀ ਜੀ। ਹੂੰ।
ਤੇ ਇਸ ਕਰਕੇ ਇਹ ਉੱਥੇ ਕਸੂਤੇ ਫਸੇ ਹੋਏ ਸੀਗੇ। ਤਾਂ ਮੈਨੂੰ ਤੇ ਲੱਗਦਾ ਕਿ ਸੋਨੀ ਸਾਹਿਬ ਵੀ ਛੇਤੀ ਕੀਤਿਆਂ ਨਿਕਲਣਗੇ ਨਹੀਂ ਇਸ ਮਾਮਲੇ 'ਚ।
ਜੀ ਜੀ।
ਇਸ ਕਰਕੇ ਗੁਰਸ਼ੇਰ ਬਾਰੇ ਤਾਂ ਮੈਂ ਬਹੁਤ ਪਹਿਲਾਂ ਕਹਿਤਾ ਸੀਗਾ, ਆਈ ਵਰਲਡ ਦੀ ਆਡੀਅੰਸ ਨੂੰ ਪਤਾ ਕਿ ਉਹ ਇਸ ਮੁਲਕ 'ਚ ਹੈ ਹੀ ਨਹੀਂ ਹੈ, ਐਸੀ ਮੇਰੀ ਜਾਣਕਾਰੀ ਆ।
ਹੂੰ। ਬਿਲਕੁਲ। ਹੂੰ। ਜੀ ਜੀ ਜੀ, ਬਿਲਕੁਲ।
ਇਹ ਬਹੁਤ ਪਹਿਲਾਂ ਅਸੀਂ ਜਲੰਧਰ ਦੇ ਪੁਲਿਸ ਅਧਿਕਾਰੀ ਬਾਰੇ ਕਹਿ ਦਿੱਤਾ ਸੀਗਾ ਕਿ ਉਹ ਇੱਥੋਂ ਨਿਕਲ ਚੁੱਕਾ ਹੈ।
ਬਿਲਕੁਲ, ਤੁਸੀਂ ਦੱਸਿਆ ਸੀ ਥੋੜ੍ਹਾ ਜਿਹਾ, ਮੈਨੂੰ ਵੀ ਯਾਦ ਹੈ। ਜੀ।
ਤਾਂ ਹੁਣ ਉਹ ਨਿਕਲਿਆ ਕਿਵੇਂ, ਸਵਾਲ ਤੇ ਇਹ ਵੀ ਇੱਕ ਪੈਦਾ ਹੋਏਗਾ।
ਪਰ ਚਲੋ ਇਹਨਾਂ ਨੇ ਬੜਾ ਜ਼ੋਰ ਲਾਇਆ ਤੇ ਜੀ।
ਸਵਾਲ ਜਿੰਨੀ ਸਾਡੀ ਜਾਣਕਾਰੀ, ਹੋ ਸਕਦਾ ਗਲਤ ਹੋਵੇ, ਪਰ ਉਹ ਕਈ ਮਹੀਨੇ ਪਹਿਲਾਂ ਹੀ ਇੰਡੀਆ ਛੱਡ ਚੁੱਕਾ ਸੀ, ਜਿਹੜੀ ਮੇਰੀ ਜਾਣਕਾਰੀ ਆ।
ਹੂੰ। ਜੀ। ਹੂੰ ਹੂੰ।
ਸੋ ਇਸ ਮਾਮਲੇ 'ਚ ਹੁਣ ਗੁਰਸ਼ੇਰ ਦੇ ਖਿਲਾਫ ਇਹਨਾਂ ਨੇ ਕਾਰਵਾਈ ਕਰਨ ਦਾ ਮਨ ਬਣਾ ਲਿਆ, ਪਰ ਹਾਲੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਮਾਮਲਾ ਇੱਥੇ ਨਿਬੜੇਗਾ ਨਹੀਂ।
ਜੀ ਜੀ। ਜੀ, ਬਿਲਕੁਲ ਬਿਲਕੁਲ। ਜੀਵੀ ਜੀ ਕਹਿ ਰਹੇ ਨੇ ਕਿ ਕੈਨੇਡਾ ਚ ਹੈ ਗੁਰਸ਼ੇਰ ਸਿੰਘ। ਇੱਕ ਗੁਰਲਾਲ ਸਿੰਘ ਜੀ ਕਹਿ ਰਹੇ ਨੇ ਕਿ ਤੁਸੀਂ ਪਹਿਲਾਂ ਹੀ ਦੱਸ ਦਿੱਤਾ ਸੀਗਾ। ਹਾਂ ਬਿਲਕੁਲ, ਇਸ ਬਾਰੇ ਗੱਲਬਾਤ ਹੋਈ ਸੀ ਮੇਰੇ ਆਉਣ ਤੋਂ ਬਾਅਦ ਵੀ, ਮੈਨੂੰ ਥੋੜ੍ਹਾ ਯਾਦ ਹੈ ਕਿ ਤੁਸੀਂ ਉਦੋਂ ਵੀ ਕਿਹਾ ਸੀ ਕਿ ਭਾਈ ਉਹ ਲਾ ਗਿਆ ਖੰਭ ਆਪਦੇ ਪਹਿਲਾਂ ਹੀ।
ਹਾਂ ਜੀ, ਬਸ ਕੀ ਖੰਭ ਲਾ ਕੇ ਉੱਡ ਗਈ ਮੇਲੇ ਵਿੱਚ ਉੱਥੇ ਆਈ ਨਾ।
ਜੀ।
ਹੁਣ ਬਸ ਇਹੀ ਹੈ ਕਿ ਇਸ ਮੇਲੇ ਦੇ ਵਿੱਚ ਉਹ ਗੁਰਸ਼ੇਰ ਲੱਭੇਗਾ ਕਿ ਨਹੀਂ ਲੱਭੇਗਾ ਪਤਾ ਨਹੀਂ ਹੈ ਬਾਈ, ਕਿਉਂਕਿ ਇਹ ਜਿਹੜੇ ਅਧਿਕਾਰੀ ਹੁੰਦੇ ਨੇ ਸਾਹਿਬ, ਇਹ ਬੜੇ ਚੰਟ ਹੁੰਦੇ ਆ, ਬੜੇ ਚਲਾਕ ਹੁੰਦੇ ਆ, ਇਹਨਾਂ ਦੇ ਟਿਕਾਣੇ ਵੀ ਬੜੇ ਤਕੜੇ ਹੁੰਦੇ ਆ।
ਬਿਲਕੁਲ। ਹੂੰ। ਜੀ।
ਸੋ ਉਸ ਹਿਸਾਬ ਨਾਲ ਫਿਰ ਨਿਕਲ ਜਾਂਦੇ, ਇਹਨਾਂ ਨੂੰ ਪਤਾ ਹੀ ਹੁੰਦਾ ਵੀ ਕਿ ਕੀ ਹੋਣਾ ਆ ਅਗਾਂਹ ਜਾ ਕੇ।
ਆਓ ਜੀ, ਜਿਵੇਂ ਕਹਿੰਦੇ ਹੁੰਦੇ ਨੇ, ਅੱਜ ਹੈ ਜਿਹੜਾ ਉਹ ਤੁਹਾਡਾ ਕੱਲ੍ਹ ਦਾ ਆਉਣ ਵਾਲੇ ਭਵਿੱਖ ਦਾ ਦੱਸ ਹੀ ਦਿੰਦਾ, ਪਤਾ ਹੀ ਹੁੰਦਾ ਵੀ ਜੋ ਅੱਜ ਕਰ ਰਹੇ ਆ ਉਹ ਕੱਲ੍ਹ ਅੱਗੇ ਆਉਣਾ ਹੀ ਆਉਣਾ ਕਿਸੇ ਨਾ ਕਿਸੇ ਤਰ੍ਹਾਂ।
ਜੀ ਜੀ।